ਮੈਂ ਕਹਿਣਾ ਦੂਜੀ ਵੇਖ ਲਈ ਇੱਕ।
ਨਹੀਂ, ਘਰੋਂ ਗਾਲਾਂ ਖਾਣੀਆਂ।
ਮੈਂ ਉਹ ਕਹਿੰਦੇ ਗੱਡੀ ਚੋਂ ਨਹੀਂ ਬਾਹਰ ਨਿਕਲਣ ਦੇਣਾ ਉਹਨਾਂ ਟਾਈਮ ਜਦੋਂ ਤੱਕ 20 ਰੁਪਏ ਨਹੀਂ ਦਿੰਦੇ।
ਅੱਛਾ, ਉਹਨਾਂ ਦੀ ਐਸੀ ਦੀ ਤਾਂ ਹੈ ਹੀ ਨਹੀਂ ਕਹਿਣਾ।
ਹਾਂ, ਕਿਹਾ ਉਹਨਾਂ ਨੇ। ਮੈਂ ਜਦੋਂ ਘਰੇ ਗਿਆ, ਬਿੱਟੂ ਨੇ ਪਛਾਣਨਾ ਨਹੀਂ ਤੈਨੂੰ ਵੀ ਆਹ ਕਿਹੜੀ ਬੁੜੀ ਨਾਲ ਬਹਾ ਲਿਆ ਓਏ ਤੂੰ। ਪਰ ਇੱਕ ਨੁਕਸਾਨ ਹੋ ਗਿਆ ਸਾਡੇ ਕੋਲੋਂ, ਸਾਡਾ ਬਿੱਟੂ ਖੋ ਗਿਆ। ਲੈ ਜ਼ੋਰ ਲਾਦਾ, ਜ਼ਬਾਨ ਤਾਂ ਇੰਨੀ ਚਲਾਉਣੀ ਆ, ਜ਼ੋਰ ਵੀ ਲਾ ਲਿਆ ਕਰੋ। ਪਾਕਿਸਤਾਨੀ ਸੂਟ ਦਵਾ ਦੇ ਮਾਹੀਆ ਵੇ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। So good morning.
Good morning.
So thumbnail ਔਰ ਕੈਪਸ਼ਨ ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ। ਅੱਜ ਅਸੀਂ ਚੱਲੇ ਆ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ। ਕਿੱਥੇ?
ਮੂਵੀ ਦੇਖਣ, ਕੋਈ ਘੁੰਮਣ ਫਿਰਨ ਮੋਗੇ, ਮਾੜਾ ਮੋਟਾ ਬਾਜ਼ਾਰ ਬਜ਼ੂਰ ਬਸ।
ਲੈ ਮੋਗੇ ਤਾਂ ਐ ਨਾਲ ਹੈ ਤਾਂ ਤੂੰ ਜਿਵੇਂ ਨਾ ਦੁਬਈ ਚੱਲੀ ਹੁੰਨੀ ਐ। ਲਓ ਜੀ ਬਾਬਾ, ਤੁਹਾਨੂੰ ਦੱਸ ਦਈਏ ਅੱਜ ਚੱਲੇ ਆ ਅਸੀਂ ਮੂਵੀ ਦੇਖਣ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਅਸੀਂ ਕਿਹੜੀ ਮੂਵੀ ਦੇਖਣੀ ਆ, ਕਿਉਂਕਿ ਨਾ ਹੀ ਅਸੀਂ ਇੰਨਾ ਇੰਟਰਸਟ ਦਿੰਨੇ ਆ ਨਾ ਵੀ ਕਿ ਤੇਰੇ ਹਿਸਾਬ ਨਾਲ ਕਿਹੜੀ ਕਿਹੜੀ ਲੱਗੀ ਮੂਵੀ।
ਇੱਕ ਸਰਬਾਲਾ ਜੀ, ਇੱਕ ਸੈਯਾਰਾ। ਉਹ ਫੈਮਿਲੀ ਮੂਵੀ ਨਹੀਂ ਹੈ, ਸਰਬਾਲਾ ਜੀ ਫੈਮਿਲੀ ਮੂਵੀ, ਪਰ ਚੱਲ ਮੇਰਾ ਪੁੱਤ 4 ਵੇਖਣੀ ਸੋ ਆਈ ਮੈਂ।
ਯਾਰ ਉਹ ਕਹਿੰਦੇ ਆ ਗਈ ਆ ਸਾਰੇ ਕਿਤੇ, ਕੈਨੇਡਾ 'ਚ ਤਾਂ ਕਹਿੰਦੇ ਆ ਗਈ ਆ। ਸੋ ਗੱਲ ਸੁਣੋ ਸੋਮਾ, ਲੈ ਇੱਕ ਲੱਤ ਤਾਂ ਚੜਾਈ ਕਿਵੇਂ ਕਬੱਡੀ ਦੇ ਪਲੇਅਰ ਹੀ ਲੱਗਦੇ ਪਏ ਆ।
ਉਹ ਫਿਰ ਕੈਨੇਡਾ ਆ।
ਇਹ ਕੀ ਚੱਕਰ? ਤੁਸੀਂ ਕਿਹੜੀ ਮੂਵੀ ਦੇਖਣੀ ਆ ਹੈ ਸੋਮਾ?
ਜੋੜੀ ਦਿਖਾ ਦੂੰਗਾ।
ਚਲੋ ਜੀ ਯਾਰ, ਸੋਮਾ, ਮੈਂ ਤੇ ਆਸ਼ੂ ਕਹਿੰਦੇ ਚੱਲਿਆ ਮੂਵੀ ਦੇਖਣ। ਸੋ ਨਾਲ ਖਾਵਾਂ ਪੀਵਾਂਗੇ ਵੀ। ਤੇ ਇਹ ਇੱਕ ਕਹਿੰਦੇ ਪਏ ਵੇ ਬਾਗ ਗਲੀ ਚ ਇਹਨਾਂ ਨੇ ਮਹਿੰਦੀ ਵੀ ਲਵਾਉਣੀ ਆ, ਤੇ ਜੇ ਟਾਈਮ ਲੱਗਾ ਆਪਾਂ ਇਹਨਾਂ ਦੇ ਮਹਿੰਦੀ ਵੀ ਲਵਾਵਾਂਗੇ। ਹੈ ਲਓ ਜੀ, ਦੇਖਦੇ ਆ ਵਲੌਗ ਦੇ ਵਿੱਚ ਬਹੁਤ ਕੁਝ ਹੋਣ ਵਾਲਾ, ਆਜੋ ਮਿਲਦੇ ਆ ਫਿਰ। ਲੈ ਵੀ ਸੋਮਾ ਦਾ ਰੈਡੀ ਸ਼ੈਡੀ ਹੋਈ ਜਾਂਦੀ ਮੰਮੀ, ਕਿਵੇਂ ਘੱਗਰਾ ਪਾਉਣਾ ਕਿ ਸਾੜੀ ਪਾਉਣੀ ਅੱਜ?
ਸਾੜੀ ਪਾਉਣੀ ਹੈ, ਸਾੜੀ ਪਾਉਣੀ।
ਹੈ ਅੱਜ ਕਹਿੰਦੇ ਮੰਮੀ ਨੇ ਖੋਣਾ ਪਿਉਣਾ ਅੱਜ। ਅੱਜ ਆਪਾਂ ਮੈਂ ਕਹਿੰਦਾ ਮੰਮੀ ਡੋਮੀਨੋ ਜਾਂ ਪੀਜ਼ਾ ਪੂਜਾ ਖਾਵਾਂਗੇ ਨਾ।
ਹੂੰ।
ਤੁਹਾਡੀ ਕੀ ਸਲਾਹ ਆ?
ਕੀ?
ਪੀਜ਼ਾ ਖਾਣਾ ਹੈ ਕਿ ਕਿਵੇਂ ਕੋਈ ਭੱਲੇ ਭੁੱਲੇ?
ਨਹੀਂ, ਪੀਜ਼ਾ ਖਾਣਾ।
ਅੱਜ ਆਪਾਂ ਘੁੰਮ ਫਿਰ ਕੇ ਖਾਣਾ ਵੀ, ਇਹ ਨਹੀਂਗਾ ਇੱਕ ਜਗ੍ਹਾ ਤੇ ਜਾ ਕੇ ਥੋੜਾ ਬਹੁਤਾ ਰੱਜ ਕੇ ਹੀ ਆ ਜਾਣਾ, ਵੀ ਆਪਾਂ ਘੁੰਮ ਫਿਰ ਕੇ ਮਾੜੀ ਮਾੜੀ ਚੀਜ਼ ਖਾਣੀ ਆ ਤਾਂ ਕਿ ਵਲੌਗ ਨੂੰ ਪੂਰਾ ਆਪਾਂ ਇੰਟਰਸਟਿੰਗ ਬਣਾ ਸਕੀਏ, ਠੀਕ ਆ।
ਭੱਲੇ ਭੱਲੇ ਤਾਂ ਘਰੇ ਵੀ ਖਾ।
ਤੇ ਹੁਣ ਆਪਾਂ ਲੱਗੇ ਆ ਨਹਾਉਣ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਤੇ ਆਪਾਂ ਫਿਰ ਨਿਕਲਦੇ ਆ, ਠੀਕ ਆ। ਆਜੋ ਫਿਰ। ਹੁਣ ਬੀਬੀਆਂ ਦੀ ਚੱਲ ਪਈ ਆ ਡੈਂਟਿੰਗ ਬੈਂਟਿੰਗ। ਇੱਕ ਸਿਆਪਾ ਇਹ ਆ, ਜਦੋਂ ਦਾ ਆਪਾਂ ਕੰਮ ਸ਼ੁਰੂ ਕੀਤਾ ਨਾ, ਨਿੱਤ ਨਵੇਂ ਸੂਟ ਪਾ ਲੈਂਦੀ ਆ ਤੇ ਮੈਨੂੰ ਘਾਟਾ ਪਾ ਦਿੰਦੀ ਆ ਇਹ।
ਅੱਛਾ, ਮੈਂ ਆਪਦਾ ਸੂਟ ਸਟਿਚ ਕਰ।
ਹਜੇ ਮੈਂ ਸੋਚ ਹੀ ਰਿਹਾ ਵਾਂ ਕਿ ਮੈਂ ਨਹਾ ਲਾਂ, ਨਹਾ ਲਾਂ ਤੇ ਰੈਡੀ ਵੀ ਹੋ ਗਈ ਆ।
ਮੇਰਾ ਫੇਵਰੇਟ ਸੂਟ ਹੈ।
ਨਹੀਂ, ਮੇਕਅਪ ਵੀ ਕਰ ਲਿਆ।
ਹਾਂ, ਮੈਨੂੰ ਪਾਕਿਸਤਾਨੀ ਸੂਟ ਬੜੇ ਪਸੰਦ।
ਮੈਨੂੰ ਪਾਕਿਸਤਾਨੀ ਸੂਟ ਦਵਾ ਦੇ ਮਾਹੀਆ ਵੇ।
ਨਵੀਆਂ
ਲੈ ਵੀ ਬਾਊ ਜੀ, ਆਪਾਂ ਹੋ ਗਿਆ ਰੈਡੀ ਸ਼ੈਡੀ, ਨਹਾ ਨੂਹ ਕੇ। ਬਲੈਕ ਕਲਰ ਦਾ ਅੱਜ ਕੁੜਤਾ ਪਜਾਮਾ ਵੀਅਰ ਕੀਤਾ ਤਾਂ ਕੀਤਾ ਕਿਉਂਕਿ ਮੈਂ ਆਲਵੇਜ਼ ਸੋਹਣਾ ਲੱਗਦਾ ਨਾ, ਮੈਨੂੰ ਇਹ ਆ ਮੈਨੂੰ ਨਜ਼ਰ ਨਾ ਲੱਗ ਜੇ ਕਿਤੇ। ਤੇ ਬੀਬੀਆਂ ਨੇ ਹਰਾ। ਉਹ ਸੋਮਾ, ਇਹ ਤੇ ਕਵਾਲੀਆਂ ਤੇ ਚੱਲਣੀ ਤੂੰ।
ਕੀ ਤੇ ਤੂੰ ਮੈਨੂੰ ਦੱਸਿਆ ਨੀ ਤੂੰ ਕਾਲਾ ਪਾਉਣਾ ਸੀ, ਮੈਂ ਵੀ ਕਾਲਾ ਪਾ ਲੈਂਦੀ।
ਲੈ ਵੀ ਬਾਊ ਜੀ, ਹੁਣ ਆਪਾਂ ਚੱਲੇ ਆ ਇੱਕ ਵਾਰੀ ਜਾ ਕੇ ਦੁਕਾਨ ਤੇ, ਗੱਡੀ ਕੱਢਾਂਗੇ ਤੇ ਪਾਪਾ ਨੂੰ ਕਵਾਂਗੇ ਕਿ ਨਾਲ ਚੱਲੋ ਸਾਡੇ, ਮਿੰਨਤ ਤਰਲਾ ਕਰਾਂਗੇ, ਦੇਖਦੇ ਪਾਪਾ ਮੰਨਦੇ ਕਿ ਨਹੀਂ। ਲਓ ਜੀ, ਹਰ ਵਾਰ ਦੀ ਤਰ੍ਹਾਂ ਬੁਲਟ ਇੱਕ ਆ ਤੇ ਸਵਾਰੀਆਂ ਆਪਣੀਆਂ ਤਿੰਨ ਆ। ਤੇ ਹੁਣ ਚੱਲੇ ਆ ਆਪਾਂ ਇੱਕ ਵਾਰੀ ਦੁਕਾਨ ਤੇ।
ਸਮਾਨ ਵੀ ਆ।
ਆਜਾ ਸੋਮਾ, ਆਜਾ ਆਜਾ ਸੋਮਾ, ਟੋਕਰੀ ਰਾਹ 'ਚ ਫੜਾਉਣੀ ਕਿਸੇ ਨੂੰ।
ਇਹ ਨਹੀਂ ਆ ਫੜੀ ਖਾਣੀ। ਹਾਂ, ਦੇਣੀ ਹੈ ਕਿਸੇ ਨੂੰ
ਲਓ ਜੀ, ਚੱਲੀਏ ਫਿਰ?
ਦੇਖਣਾ ਕਿਤੇ।
ਨਹੀਂ ਡਿੱਗਦੀ।
ਮੇਰੀ ਗੱਲ ਸੁਣੋ।
ਹਾਂਜੀ, ਬੋਲੋ।
ਕੁਛ ਨਹੀਂ।
ਇਹ ਕੋਈ ਚੁਗਲੀ ਕਰਨੀ ਇਹਨਾਂ ਨੇ, ਕੋਈ ਚੁਗਲੀ ਦੱਸ ਦੇ ਲੈ। ਇਹੋ ਜੀ ਕਿਹੜੀ ਗੱਲ ਆ ਫਿਰ ਤੂੰ ਦੱਸ ਨਹੀਂ ਸਕਦੀ ਸਾਰਿਆਂ ਅੱਗੇ?
ਦੱਸ ਦੇ।
ਦੱਸ ਫਿਰ। ਲਓ ਜੀ, ਚੱਲੇ ਆ ਅਸੀਂ ਹੁਣ ਇੱਕ ਵਾਰੀ, ਆਜੋ। ਲਓ ਜੀ ਬਾਈ ਜੀ, ਹੁਣ ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ। ਇਹ ਆਪਣੇ ਇੱਕ ਛੋਟੀ ਜੀ ਦੁਕਾਨ ਆ ਪਾਪਾ ਦੀ। ਸੋ ਹਾਂਜੀ ਆਸ਼ਮਾ ਜੀ, ਇਹ ਜਦੋਂ ਵੀ ਇੱਥੇ ਆਉਂਦੀ ਸਾਨੂੰ ਇੱਥੇ ਘਾਟਾ ਪਾ ਦਿੰਦੀ, ਕਦੇ ਭੁਜੀਆ ਖੋਲ ਲੈਂਦੇ ਆ, ਕਦੇ ਕੁਛ ਖੋਲ ਲੈਂਦੀ ਆ, ਕਦੇ ਕੁਛ।
ਪਾਣੀ ਪੀਤਾ ਹੈ। ਪਾਣੀ ਪੀ।
ਤੇ ਸੋਮਾ ਪਾਪਾ ਸਾਰਾ ਦਿਨ ਇੱਥੇ ਬਹਿ ਕੇ, ਹੈਂ ਅੰਮੀ, ਰੁਪਈਆ ਰੁਪਈਆ ਵੱਟ ਕੇ ਤੇ ਘਰ ਚਲਾਉਂਦੇ ਪਏ ਅਸੀਂ।
ਤੇ ਗਰੀਬ ਬੰਦਾ ਕੀ ਕਰੇ?
ਚਲੋ ਜੀ, ਤੇ ਬਾਕੀ ਆਪਾਂ ਹੁਣ ਇਸ ਤੋਂ ਪਹਿਲਾਂ ਕੀ ਕਰਨਾ ਹੈ ਕਿ ਮੋਗੇ ਅਸੀਂ ਬਾਅਦ ਚ ਜਾਣਾ ਵਾ। ਇੱਥੇ ਅਸੀਂ ਸ਼ਗਨ ਪੈਲੇਸ 'ਚ ਨਾ, ਹਾਂ, ਕੰਨਿਆਦਾਨ ਕਰ ਰਿਹਾ 11 ਧੀਆਂ ਦਾ, ਤੇ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ ਤੇ ਆਪਾਂ ਪਹਿਲਾਂ ਉੱਥੇ ਚੱਲੇ ਆ।
ਕੰਨਿਆਦਾਨ ਕਰਨਾ ਉਹਨਾਂ ਨੇ ਸਾਨੂੰ।
ਤੇ ਇੱਕ ਬਹੁਤ ਵਧੀਆ ਚਲੋ ਉਪਰਾਲਾ ਉਹਨਾਂ ਨੇ ਕੀਤਾ ਆ। ਤੇ ਚਲੋ ਆਜੋ, ਉਹਨਾਂ ਕੋਲ ਜਾਂਦੇ ਆਪਾਂ। ਆਸ਼ਮਾ, ਸਾਰੇ ਕਹਿੰਦੇ ਆਸ਼ਮਾ ਤਾਂ ਵਲੌਗ 'ਚ ਬੋਲਦੀ ਨਹੀਂ। ਆਸ਼ਮਾ, ਤੂੰ ਇੰਟਰੋਡਿਊਸ ਕਰ ਕੁਛ।
ਸੋ ਹਾਂਜੀ, ਲਓ ਜੀ, ਇਹ ਸਾਡੀ ਰਾਣੀ ਸੁੰਦਰਾ, ਇਹ ਸਾਡੀ ਜਗ੍ਹਾ। ਅਸੀਂ ਗੱਡੀ ਤੇ ਬਹਿ ਕੇ ਚੱਲੇ ਆ ਮੋਗੇ।
ਨਹੀਂ, ਐਡੀ ਫੁਕਰੀ ਮਾਰਨ ਦੀ ਕੀ ਲੋੜ ਸੀ? ਇਹ ਹੈਗੀ ਸਾਡੀ ਰਾਣੀ ਸੁੰਦਰਾ, ਅਸੀਂ ਸਾਡੇ ਮੋਗੇ ਚੱਲੇ ਆ।
ਤੁਸੀਂ ਕਿਹਾ।
ਹੈ ਨਹੀਂ, ਕਿੱਧਰ ਚਲਾਉਣੀ ਆਉਂਦੀ ਆ? ਤੇ ਫਿਰ ਇੱਧਰਲੀ ਸੀਟ ਤੇ ਕੀ ਕਰਨ ਜਾਂਦੀ ਪਈ?
ਤੇ ਖੋਲੋ।
ਲੈ ਲੈ ਖੋਲੋ, ਤੂੰ ਇੱਥੇ ਚੱਲ, ਬਾਹਰ ਚੱਲ ਜੇ।
ਗਰਮੀ ਇੰਨੀ ਹੈ, ਚਲੋ। ਉਹ ਭਲਾ ਜਿੰਦਾ ਖੋਲਾ ਫੜਾ।
ਉੱਥੇ ਹੀ ਪਈ ਚਾਬੀ। ਲੋ ਜੀ ਬਾਈ ਜੀ, ਹੁਣ ਆਪਾਂ ਚੱਲੇ ਆ ਗੱਡੀ ਕੱਢ ਕੇ, ਦੱਸਿਆ ਸੀ ਪਹਿਲਾਂ ਵਿਆਹ ਤੇ, ਤੇ ਮਿਲਦੇ ਆ। ਆ ਦੋਵੇਂ ਬੀਬੀਆਂ ਵੇਖੋ ਲੱਗੀਆਂ ਹੋਈਆਂ, ਇਹਨਾਂ ਕੋਲ ਇੱਕ ਗੇਟ ਨਹੀਂ ਬੰਦ ਹੁੰਦਾ ਪਿਆ। ਪਹਿਲਾਂ ਇਹ ਆਪ ਲੱਗੀ ਹੋਈ ਸੀ ਤੇ ਹੁਣ ਇਹਨੇ ਮੰਮੀ ਨੂੰ ਸੱਦਿਆ ਕਿ ਮੰਮੀ ਆਓ ਗੇਟ ਬੰਦ ਕਰੋ। ਤੇ ਜ਼ਬਾਨ ਇਹਨਾਂ ਦੀ ਐਂ ਚੱਲਦੀ ਕੈਂਚੀ ਵਾਂਗੂ, ਤੇ ਕਰਨਾ ਇਹਨਾਂ ਨੂੰ ਕੱਖ ਨਹੀਂ ਆਉਂਦਾ। ਉਹ ਗੱਲ ਸੁਣ ਰਿਆ, ਤੇਰੇ ਤੋਂ ਗੇਟ ਨਹੀਂ ਬੰਦ ਹੁੰਦਾ ਇੱਕ?
ਹੋ ਗਿਆ, ਉਹ ਤੇ ਜ਼ੋਰ ਹੀ ਨਾ ਲੱਗਦਾ।
ਲੈ ਜ਼ੋਰ ਲਾਦਾ, ਜ਼ਬਾਨ ਤਾਂ ਇੰਨੀ ਚਲਾਉਣੀ ਆ, ਜ਼ੋਰ ਵੀ ਲਾ ਲਿਆ ਕਰੋ। ਲਓ ਜੀ ਬਾਬੇ, ਉਹ ਹੁਣ ਗੱਡੀ ਕਹਿੰਦੇ ਫਾਈਨਲੀ ਖਿੱਚਣ ਲੱਗਿਆ। ਸਾਡੇ ਨਾਲ ਸੰਗਤਾਂ ਹੈਗੀਆਂ, ਇੱਕ ਬਿੱਟੂ ਆ, ਇੱਕ ਹੈਗੀ ਆਸ਼ਮਾ ਤੇ ਇੱਕ ਕਹਿੰਦੇ ਵਨ ਆਫ ਓਨਲੀ ਸੋਮਾ ਜੀ ਜਿੰਦਾਬਾਦ ਹੈ। ਚਲੋ ਫਿਰ ਚੱਲੀਏ। ਲਓ ਜੀ ਬਾਈ ਜੀ, ਪਹੁੰਚ ਗਏ ਆ ਆਪਾਂ ਵਿਆਹ ਤੇ। ਸੋ ਸੋਮਾ ਐਂਡ ਆਸ਼ਮਾ ਨੂੰ ਕਹਿੰਦਾ ਚਾਅ ਚੜਿਆ ਪਕੌੜੇ ਚੱਕਣ ਦਾ। ਹੈ ਅੰਮੀ?
ਜਾਨੂ ਕਹਿੰਦੇ ਉਤਰਨਾ ਨਹੀਂ, ਮੈਂ ਕਿਹਾ ਉਤਰਨਾ ਕਿਉਂ ਨਹੀਂ?
ਕਹਿੰਦੀ ਮੈਂ ਤਾਂ ਨੈਪਕਿਨ 'ਚ ਪਾ ਕੇ ਲਿਆਉਣੇ ਪਕੌੜੇ। ਇੱਧਰ ਦੀ ਜਾਣਾ ਐਂਟਰ, ਇੱਧਰ ਦੀ ਚੱਲੋ ਇੱਧਰ।
ਬੁਲਾਇਆ ਉਹਨਾਂ ਨੇ, ਆਪਾਂ ਕਿਹੜਾ ਉਹਨੇ ਆ।
ਜੀ ਆਇਆਂ ਨੂੰ ਏਕਤਾ ਕਲੱਬ, 11 ਧੀਆਂ ਦਾ ਕੰਨਿਆਦਾਨ। ਲਓ ਜੀ, ਬਹੁਤ ਵਧੀਆ ਉਪਰਾਲਾ ਕਰ ਰਿਹਾ ਇਹ। ਆਸ਼ਮਾ ਆ ਜਾ, ਵੇਖ ਲੈ ਇੱਥੇ ਆਪਾਂ ਧੀਆਂ ਦਾ ਕੰਨਿਆਦਾਨ ਤੇ ਆਏ, ਇੱਥੇ ਪਕੌੜੇ ਪਕੌੜੇ ਨਹੀਂ ਖਾਣੇ ਤੁਸੀਂ, ਸਮਝ ਲੱਗੀ?
ਮੈਂ ਵੀ ਤੇ ਬੁਲਾਇਆ ਤੇ ਅਗਲੇ ਨੇ।
ਲੈ ਬੁਲਾਇਆ ਤੇ ਉਹਨਾਂ ਨੇ, ਇਹ ਥੋੜਾ ਘਾਟਾ ਪਾਉਣ ਨੂੰ ਬੁਲਾਇਆ।
ਨਾ ਆਪਣਾ ਖਾਣ ਪੀਣ।
ਤੁਸੀਂ ਉਹਦੇ 7 ਕਿਲੋ ਪਨੀਰ ਹੀ ਉਹਨਾਂ ਦਾ ਖਾ ਜਾਣਾ ਤੁਸੀਂ।
ਨਹੀਂ।
ਆਹ ਬੀਬੀਆਂ ਮੈਨੂੰ ਗਾਲਾਂ ਕੱਢਦੀਆਂ। ਮੈਂ ਦੱਸੀ ਆਸ਼ਮਾ ਗੱਲ ਕੀ?
ਉਹਨਾਂ ਨੇ ਪਾਸ ਦਿੱਤਾ ਕਿ ਤੁਸੀਂ ਖਾਣ ਪੀਣ ਵਾਸਤੇ ਤੁਹਾਨੂੰ ਪਾਸ ਚਾਹੀਦਾ, ਜਾਨੂ ਮੋੜ ਆਏ।
ਨਹੀਂ, ਮੈਂ ਕਿਹਾ ਵੀ ਅਸੀਂ ਜਿੱਥੇ ਜਾਣਾਗਾ ਮੂਵੀ ਮਾਵੀ ਦੇਖਣ, ਉੱਥੇ ਖਾ ਪੀ ਲਵਾਂਗੇ।
ਤੇ ਇੱਥੇ ਜਦੋਂ ਅਗਲੇ ਨੇ ਸੱਦਿਆ ਤੇ ਖਾਓ, ਹੱਦ ਹੋ ਗਈ।
ਚੱਲ ਕੋਈ ਚੱਕਰ ਨਹੀਂ। ਹੁਣ ਇਹਨਾਂ ਨੇ ਮੈਨੂੰ ਸਾਰੇ ਰਾਹ ਬੁਲਾਉਣਾ ਨਹੀਂ, ਇਹਨਾਂ ਨੇ ਪਾਸ ਕਿਉਂ ਮੋੜਤਾ ਤੂੰ?
ਹੋਰ ਕੀ, ਇੱਥੋਂ ਦੀ ਆ ਜਾਓ ਬਾਹਰ, ਇੱਧਰ ਆਇਓ।
ਯਾਰ ਆਪਾਂ ਕੋਕ ਪੀ ਲਿਆ। ਚੱਕਰ ਦਾ ਕੀ ਸੀਗਾ, ਉਹਨਾਂ ਨੇ ਕਿਹਾ ਵੀ ਤੂੰ ਇੱਕ ਵਾਰੀ ਹਾਜ਼ਰੀ ਲਵਾਉਣੀ ਆ ਆਪਦੀ, ਤੇ ਆਪਾਂ ਆਪਦਾ ਅਟੈਂਡੈਂਸ ਲਵਾਤੀ ਆ।
ਨਹੀਂ, ਆਪਾਂ ਕੋਲ ਟਾਈਮ ਨਹੀਂ ਸੀ ਅੱਜ ਐਤਵਾਰ, ਕਿਤੇ ਨਾ ਨਾ ਜਾਣਾ ਹੁੰਦਾ, ਫਿਰ ਆਪਾਂ ਇੱਥੇ ਵਿਆਹ ਵੇਖਣੇ ਸੀ ਅੱਜ।
ਹਾਂ ਹਾਂਜੀ, ਵਿਆਹ ਮੰਮੀ ਬਹੁਤ ਵਧੀਆ ਫੰਕਸ਼ਨ ਹੋਣਾ ਸੀਗਾ।
ਵੀ 11 ਧੀਆਂ ਦਾ ਕੰਨਿਆਦਾਨ ਬਈ।
ਬਹੁਤ ਵੱਡੀ ਆ ਇੱਕ।
ਹਾਂ, ਬਹੁਤ ਵੱਡੀ ਇੱਕ ਪੁੰਨ ਆ ਇਹ।
ਹਾਂ, ਸ਼ਹਿਰ ਵਿੱਚ ਇਹਨਾਂ ਨੇ ਬਹੁਤ ਵੱਡਾ ਪੁੰਨ ਖੱਟਿਆ ਹੈ।
ਵੀ ਜਿਵੇਂ ਆਪਾਂ ਆਮ ਲੰਗਰ ਲੂੰਗਰ ਲੱਗੇ ਵੇਖਦੇ ਆ, ਮੈਨੂੰ ਨਹੀਂ ਲੱਗਦਾ ਇਹ ਸਭ ਤੋਂ ਵੱਡਾ ਇੱਕ ਇਹ ਕੰਨਿਆਦਾਨ ਆ।
ਸ਼ਹਿਰ ਵਿੱਚ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਇਹ।
ਹਾਂ, ਬਹੁਤ ਵੱਡਾ ਜੀ, ਵੱਡਾ।
ਪਰ ਤੁਸੀਂ ਉਪਰਾਲਾ ਸਾਡੇ ਤੇ ਨਹੀਂ ਕੀਤਾ ਪਕੌੜੇ।
ਸੋ ਬਿੱਟੂ ਨੂੰ ਵੀ ਦੱਸੋ ਜਾ ਕੇ। ਲਓ ਜੀ ਜੀ ਬਾਈ ਜੀ, ਹੁਣ ਲੱਗੇ ਪਾਉਣ ਤੇਲ। ਅੱਜ ਤਾਂ ਸੋਮਾ ਨਾਲ, ਅੱਜ ਤਾਂ ਕੋਈ ਟੈਨਸ਼ਨ ਨਹੀਂ ਪੈਸਿਆਂ ਦੀ ਐ। ਅੰਮੀ, ਕੱਢੋ ਚਲੋ ਪੈਸੇ।
ਮੇਰਾ ਮੋਬਾਈਲ ਘਰੇ ਰਹਿ ਗਿਆ।
ਤੇ ਮੋਬਾਈਲ ਕੀ, ਮੋਬਾਈਲ 'ਚ ਚੱਲਦੇ ਪੈਸੇ?
ਹੋਰ।
ਅੱਜ ਕੱਲ ਆਨਲਾਈਨ ਕੰਮ ਹੈ।
ਆਨਲਾਈਨ ਚੱਲਦੇ, ਉਹ ਮੋਬਾਈਲ ਘਰੇ ਰਹਿ ਗਿਆ।
ਹੈ ਹੈ ਹੈ। ਚੱਲ ਆਸ਼ਮਾ, ਫਿਰ ਤੂੰ ਪਾ। ਲਓ ਜੀ, ਹੁਣ ਆਪਾਂ ਖਾਣ ਲੱਗੇ ਆ ਬੇਲਪੂੜੀ ਵਾਲਾ ਕੁਲਚਾ। ਆਸ਼ਮਾ ਦੀ ਪਤਾ ਨਹੀਂ ਕਿੰਨੇ ਦਿਨਾਂ ਦੀ ਜਿੱਦ ਸੀ ਵੀ ਮੈਂ ਕੁਲਚਾ ਖਾਣਾ। ਕਿੰਨੇ ਲੈ ਕਿੰਨੇ ਹੋਣੇ ਅੰਸ਼ੂ?
ਇੱਕ ਹੀ।
ਹੈ?
ਇੱਕ।
ਤੇ ਜੇ ਦੋ ਲੈਣੇ?
ਲੈ ਇੱਕ ਦਾ ਆਪਣਾ।
ਮੈਂ ਤਾਂ ਕਿ ਦੋ ਲੈ ਆਨੀ ਆ।
ਉਹਨੇ ਨਹੀਂ, ਇੱਕ ਲਿਆ।
ਨਹੀਂ, ਜੇ ਤੁਸੀਂ ਖਾਣਾ ਵੱਖੋ ਵੱਖਰੀ ਤੇ ਲੈ ਲਓ, ਅਸੀਂ ਨਹੀਂ ਖਾਣਾ ਜੇ।
ਇੱਕ ਲਿਆ ਫਿਰ। ਚਲੋ ਕੋਈ ਚੱਕਰ ਨੀ, ਜਾਓ ਫਿਰ ਲਿਆਓ ਕੁਲਚਾ। ਨਹੀਂ, ਤੂੰ ਤਾਂ ਕਹਿੰਦੀ ਇੱਕ ਲੈਣ।
ਉਹ ਨਿਕਲ ਗਏ ਸੀ, ਉਹ ਭਾਈ ਕਹਿੰਦਾ ਇੱਕ ਨੂੰ ਚਾਰ ਜਣੇ ਕਿਵੇਂ ਰੱਜੋਗੇ?
ਨਹੀਂ, ਚਾਰ ਥੋੜਾ, ਆਪਾਂ ਤਾਂ ਦੋਵਾਂ ਨੇ ਖਾਣਾ ਆ।
ਚਾਰ ਆ ਆਪਾਂ।
ਲੈ ਚੱਕੋ ਬਾਈ ਜੀ ਕੁਲਚਾ, ਕਹਿੰਦਾ ਬੇਲਪੂੜੀ ਵਾਲਾ ਕੁਲਚਾ ਹੈ ਸਪੈਸ਼ਲ ਆ।
ਤੇ ਟੇਸਟ ਕਰੋ, ਫੜੋ ਫੜੋ।
ਫੜੋ ਬਿੱਟੂ। ਕਿਉਂ?
ਨਹੀਂ ਜਣੇ, ਤੂੰ ਖਾ ਲਾ ਪੂਰਾ।
ਮੈਂ ਨਹੀਂ ਖਾਣਾ ਪੂਰਾ ਅੰਮੀ। ਲਓ ਜੀ, ਸ਼ਹਿਰ ਮੋਗੇ ਪਹੁੰਚ ਗਏ ਅਸੀਂ, ਪਰ ਇੱਕ ਨੁਕਸਾਨ ਹੋ ਗਿਆ ਸਾਡੇ ਕੋਲੋਂ। ਸਾਡੇ ਕੋਲੋਂ ਸਾਡਾ ਬਿੱਟੂ ਖੋ ਗਿਆ। ਪਾਪਾ ਨੂੰ ਐਮਰਜੈਂਸੀ ਕੰਮ ਪੈ ਗਿਆ ਤੇ ਕਹਿੰਦੇ ਮੈਂ ਤਾਂ ਚੱਲਾਂ ਘਰੇ।
ਬਾਬਾ ਨੂੰ ਟੱਟੀ ਆ ਗਈ।
ਨਹੀਂ ਲੈ, ਘਰੇ ਜਾਣ ਦੀ ਕੀ ਲੋੜ ਸੀ, ਲੈ।
ਨਹੀਂ, ਉਹ ਕਹਿੰਦੇ ਮੈਂ ਘਰੇ ਹੀ ਜਾਣਾ ਵਾ।
ਤੇ ਹੁਣ
ਆਪਦੀ ਫਲੈਸ਼ ਦੇ ਹੀ ਜਾਣਾ ਹੈ।
ਲਓ ਜੀ, ਤੇ ਹੁਣ ਸਾਡਾ ਮੂਵੀ ਦਾ ਟਾਈਮ ਹੈਗਾ ਆ ਆਪਣਾ 6 ਵਜੇ ਤੇ ਆਪਾਂ ਪਹੁੰਚ ਗਏ ਆ ਇੱਥੇ 5 ਵਜੇ। ਤੇ ਉਸ ਤੋਂ ਪਹਿਲਾਂ ਆਪਾਂ ਥੋੜਾ ਬਹੁਤਾ ਇੱਥੇ ਘੁੰਮ ਲੈਂਦੇ ਆ ਤੇ ਆਪਾਂ ਜ਼ੂਡੀਓ ਚੱਲੇ ਆ, ਸਭ ਤੋਂ ਕਹਿੰਦੇ ਸਸਤਾ ਮਾਲ ਜਿੱਥੇ ਮਿਲਦਾ ਆ। ਤੇ ਆ ਜਾਓ ਫਿਰ ਜ਼ੂਡੀਓ ਚੱਲਦੇ ਆ। ਮੈਂ ਵੀ ਬਾਊ ਜੀ ਗੱਡੀ ਪਾਰ ਕਰਤੀ ਆਪਾਂ। ਸੋ ਪਹਿਲਾਂ ਮੈਂ ਕਿਹਾ ਮਾੜਾ ਮੋਟਾ ਖਾ ਪੀ ਲਈਏ, ਘੁੰਮ ਫਿਰ ਲਈਏ। ਸੋਮਾ ਕਹਿੰਦੀ ਮੈਂ ਲੈਣੀ ਆ ਸਾੜੀ, ਸ਼ੋਪਿੰਗ ਕਰਾ ਦਈਏ ਸੋਮਾ ਨੂੰ, ਸਾੜੀ ਥੋੜੀ ਦਵਾ ਦਈਏ। ਹੈਂ ਸੋਮਾ? ਚਲ ਆਇਆ ਫਿਰ। ਅਜੇ ਤਾਂ ਘਰੋਂ ਨਿਕਲੇ ਆ ਤੇ ਤੁਸੀਂ ਇੱਥੇ ਆ ਕੇ ਬਹਿ ਵੀ ਗਏ, ਥੱਕ ਵੀ ਗਏ ਆ। ਅਜੇ ਤਾਂ ਆਪਾਂ ਘੁੰਮੇ ਵੀ ਨਹੀਂ ਗਏ।
ਮੈਂ ਕਿਹਾ ਵੈਸੇ ਬਹਿ ਗਏ ਰੌਣਕ ਮੇਲਾ ਬਹਿ ਕੇ,
ਲੈ ਬਹਿ ਜੀ, ਆਇਓ ਚੱਲੀਏ ਘੁੰਮ ਫਿਰ ਲਈਏ, ਆਜੋ। ਹੈਂ?
ਮੈਂ ਕਿਹਾ ਬਹਿ ਕੇ ਰੌਣਕ ਮੇਲਾ ਵੇਖੀਏ।
ਰੌਣਕ ਮੇਲਾ ਤਾਂ ਵੇਖਣ ਵਾਲਾ ਆ, ਪਰ ਸਾਡੇ ਸੋਮਾ ਨਾ ਤੂੰ ਕੁਝ ਲੈਣਾ, ਠੀਕ ਆ, ਨਾ ਕੁਝ ਕਰਨਾ।
ਵੇਖਿਆ ਬਣ ਗਿਆ ਤੇ ਲੈ
ਮੇਰੀ ਗੱਲ ਸੁਣ, ਪਰ ਰੇਟ ਚੈੱਕ ਕਰਨ ਦਾ ਕੀ ਫਾਇਦਾ ਹੈ? ਤੂੰ ਪਾਉਣੀਆਂ ਇਹ ਚੀਜ਼ਾਂ ਦੱਸ।
ਤੂੰ ਪਾ ਲੂ ਪਾ ਲੂ।
ਹੈਂ? ਹੈ ਹੈ, ਮਿੰਟ 'ਚ ਹੀ ਗਾਇਬ ਹੋ ਗਏ, ਮੈਂ ਸਾਰਾ ਲੱਭਤਾ ਮੋਲ।
ਮੈਂ ਕਿਹਾ ਸਰਦੀ ਦੇ ਕੱਪੜੇ ਆਏ ਪਏ ਆ।
ਲੈਣਾ ਕੁਝ ਮੰਮੀ? ਕੁਝ ਪਸੰਦ ਹੁੰਦਾ ਦੱਸ ਦੋ ਮੈਨੂੰ। ਹੈਂ? ਆਹ ਵੇਖੂਗਾ ਕਿਵੇਂ ਜੱਚੂ ਤੁਹਾਡੇ ਤੇ। ਆਹ ਵੇਖ, ਲਾ ਕੇ ਵੇਖੋ, ਨਾਲ ਪਾ ਕੇ ਵੇਖੋ।
ਹਾਂ, ਮੈਨੂੰ ਤਾਂ ਨਾਲ ਬਹੁਤ ਜੱਚਦੀ ਆ।
ਹੈ ਹੈ, ਕੀ ਨਾਲ ਪੈਂਟ ਲੈ ਲਓ, ਵੇਖਿਓ ਤੁਸੀਂ।
ਨਾਲ ਆ ਲੈ ਲੈਣੇ ਆ।
ਮੈਂ ਜਦੋਂ ਘਰੇ ਗਿਆ, ਬਿੱਟੂ ਨੇ ਪਛਾਣਨਾ ਨਹੀਂ ਤੈਨੂੰ, ਵਿਆਹ ਕਿਹੜੀ ਬੁੜੀ ਨਾਲ ਬਹਾ ਲਿਆ ਓਏ ਤੂੰ। ਹੁਣ ਆਪਾਂ ਕਾਹਦੇ ਲਈ ਇਹ ਡਿੱਕਰਾਂ ਕਿਹਦੇ ਲਈ ਲੈਣ ਡੇ ਆ?
ਪਾਪਾ ਲਈ ਉਹ ਕੈਪਰੀ ਲੈਣੀ ਆ।
ਆ ਸੋਮਾ ਨੂੰ ਵੇਲਾ ਕਿੰਨੀ ਟੈਨਸ਼ਨ ਆ। ਪਹਿਲਾਂ ਮੈਨੂੰ ਕਹਿੰਦੀ ਮੈਂ ਆਪਦੇ ਲਈ ਨਹੀਂ, ਪਹਿਲਾਂ ਆਪਦੇ ਪਤੀ ਪਰਮੇਸ਼ਵਰ ਲਈ ਲੈ ਲਾਂ।
ਨਹੀਂ, ਕੈਪਰੀ ਲੈਣੀ, ਉਹ ਮਿਲਦੀ ਨਹੀਂ। ਵੇਖਾਂ ਜੇਗੀ ਕਿਤੇ ਲੈ ਲਈਏ ਤੂੰ ਕੈਪਰੀ।
ਕੀ ਕੈਪਰੀ ਹੁਣ ਇੱਥੋਂ ਪਤਾ ਨਹੀਂ ਲੱਭਣੀ
ਪਿਊਮਾ ਤੋਂ ਲੈ ਲਓ ਸਾਹਮਣੇ।
ਆਹ ਵੀ ਨਿੱਕਰ ਕਿੱਡੀ ਸੋਹਣੀ ਆ।
ਕਿੱਥੋਂ ਲੈ ਲਈਏ।
ਪਿਊਮਾ ਤੋਂ।
ਫਿਲਮ ਵੇਖਣੀ ਕਿ ਨਹੀਂ?
ਚੱਲੋ, ਇੱਥੇ ਕੁਛ ਨਹੀਂ ਹੁੰਦਾ।
ਅੱਗੇ ਉਹਨੇ ਕੋ ਪੈਸੇ ਲੈ ਕੇ ਆਏ ਆ।
ਆਪਾਂ ਨੂੰ ਤਾਂ ਨਿੱਕਰਾਂ ਨੁਕਰਾਂ ਬਾਹਰੋਂ ਆ ਜਾਂਦੀਆਂ, ਆਪਾਂ ਤਾਂ ਪੈਸੇ ਦਾ ਪਤਾ ਹੀ ਨਹੀਂ ਲੱਗਦਾ।
ਭਾਈ ਜੀ ਹੁਣ ਆਪਾਂ ਚੱਲੇ ਆ ਮੂਵੀ ਦੇਖਣ। ਸੋ ਤੁਹਾਨੂੰ ਪਤਾ ਸੀ ਟਾਈਮ ਆਪਣੇ ਕੋਲ ਘੱਟ ਸੀਗਾ, ਸੋ ਅੱਧਾ ਪੌਣਾ ਘੰਟਾ ਸੀ, ਇਸ ਕਰਕੇ ਸੋਚਿਆ ਕਿ ਸੋਮਾ ਨੂੰ ਘੁਮਾ ਫਿਰਾ ਲਿਆਈਏ। ਲੈਣਾ ਕੱਖ ਨਹੀਂ ਸੀ, ਅਸੀਂ ਵੈਸੇ ਹੀ ਘੁੰਮ ਫਿਰ ਲਏ ਆ। ਤੇ ਹੁਣ 6 ਵਜੇ ਦਾ ਆਪਣਾ ਸ਼ੋਅ ਆ ਤੇ 5 ਵਜੇ ਕਿੰਨੇ ਕੁ ਮਿੰਟ ਹੋ ਗਏ? 40 ਮਿੰਟ ਹੋ ਗਏ ਆ, 26 ਮਿੰਟ।
ਨਹੀਂ, 5:26।
ਤੇ ਹੁਣ ਕੁਝ ਬਾਹਰ ਜਾ ਕੇ ਖਾ ਪੀ ਲਈਏ ਤੇ ਇੱਥੋਂ ਖਾ ਲਈਏ ਵੀ ਕੁਝ। ਭੁੱਖ ਲੱਗੀ ਆ?
ਨਾ।
ਸਹੀ ਤਾਂ ਤੁਹਾਨੂੰ ਪਤਾ ਹੁਣੇ ਖਾਦਾ ਪੀਤਾ ਆ। ਸੋ ਹੁਣ ਆਪਾਂ ਚੱਲੇ ਆ ਕੋ ਖਾਣ ਪੀਣ, ਕੋ ਪੀ ਪੀ ਲੈਨੇ ਆ ਨਾ ਮਾੜਾ ਮੋਟਾ। ਆ ਜਾਓ ਫਿਰ। ਲਓ ਜੀ ਉਹ ਸਾਹਮਣੇ ਪਹੁੰਚ ਗਏ ਆਪਾਂ ਜਿੱਥੇ ਮੂਵੀ ਦੇਖਣੀ ਆ, ਟਰੈਕਟਰਾਂ ਦੀ ਮੰਡੀ। ਕਹਿੰਦੇ ਤੈਨੂੰ ਮੋਗੇ ਦੀ ਮੰਡੀ ਜਾਵਾਂ ਵੇਚ ਮੁੰਡਿਆ, ਤੇ ਇੱਥੇ ਮੋਗੇ ਦੀ ਮੰਡੀ ਲੱਗਦੀ ਆ।
ਵੇਚ ਮੁੰਡਿਆ ਕਿੰਨੀ ਜੇ ਮੰਡੀ ਹੈ ਨਾ।
ਹਾਂ ਨਹੀਂ ਨਹੀਂ ਦੱਸਦਾ, ਜੂਸ ਪੀ ਲਈਏ ਪਹਿਲਾਂ।
ਦਲਜੀਤ ਦੋਸਾਂਝ ਦੀ ਸਰਦਾਰ ਜੀ। ਇਹ ਜਿਹੜੀ ਪਹਿਲੀ ਸੀ।
ਲਓ ਜੀ ਜੂਸ ਕਿੱਥੋਂ ਪੀ?
ਜੂਸ ਪੀਣਾ?
ਹਾਂ ਜੂਸ,
ਤੁਸੀਂ ਪੀ ਲਓ ਜਾਨੂ, ਆਪਣਾ ਦਾ ਕੰਮ ਫੁੱਲ ਹੈ।
ਮੈਂ ਤਾਂ ਜੂਸ ਪੀਣਾ ਆ। ਮੰਮੀ ਤੁਸੀਂ ਪੀਓਗੇ ਜੂਸ?
ਮੇਰਾ ਆਪਦਾ ਨਹੀਂ ਅੱਜ ਜੀ ਕਰਦਾ।
ਲੈ ਵੀ ਬਾਊ ਜੀ ਆ ਗਿਆ ਜੂਸ, ਚੱਕੋ।
ਹਾਏ।
ਲਓ ਜੀ ਪਾਰਕਿੰਗ ਦੇ 20 ਰੁਪਈਏ ਆ ਤੇ ਉਹ ਕਹਿੰਦੇ ਕੈਸ਼ ਲੈ ਕੇ ਆਓ, ਆਨਲਾਈਨ ਨਹੀਂ ਚੱਲਣੇ। ਮੰਮੀ ਉਹ ਕਹਿੰਦੇ ਗੱਡੀ ਚੋਂ ਨਹੀਂ ਬਾਹਰ ਨਿਕਲਣ ਦੇਣਾ ਉਹਨਾਂ ਟਾਈਮ ਜਦੋਂ ਤੱਕ 20 ਰੁਪਏ ਨਹੀਂ ਦਿੰਦੇ।
ਅੱਛਾ, ਉਹਨਾਂ ਦੀ ਐਸੀ ਦੀ ਤਾਂ ਹੈ ਹੀ ਇਹਨਾਂ ਕੋਲ ਲੈ ਕੇ ਦੇ ਦੇ।
ਹਾਂ ਕਿਹਾ ਉਹਨਾਂ ਨੇ, ਤੁਸੀਂ ਗੱਡੀ ਦੇ ਅੰਦਰ ਹੀ ਰਹਿਣਾ ਉਹਨਾਂ ਟਾਈਮ।
ਅੱਛਾ, ਮੈਂ ਕਿਹਾ ਮੈਂ ਬਾਹਰ ਨਿਕਲਦੀ ਘਰ ਜਾ ਕੇ।
ਲੈ ਬਾਹਰ ਨਾ ਨਿਕਲਿਓ, ਉਹ ਮਾਰਦੇ ਚਪੇੜਾਂ ਮਾਰਦੇ।
ਮਾਰਦੇ ਘੱਟ ਹੀ ਮਾਰਦੇ ਸੀ ਦਾ।
ਲਓ ਜੀ ਹੁਣ 20 ਰੁਪਏ ਦਾ ਅਰੇਂਜਮੈਂਟ ਕਰਦੇ ਕਿਸੇ ਤਰੀਕੇ। ਇੱਕ ਮੂਵੀ ਲੱਗੀ ਆਪਣੀ ਹਿੰਦੀ, ਇੱਕ ਲੱਗੀ ਪੰਜਾਬੀ, ਤੁਸੀਂ ਕਿਹਨੂੰ ਪਹਿਲ ਦਵੋਗੇ?
ਜਿਹੜੀ ਵਧੀਆ ਵਾ।
ਵਧੀਆ ਹੁਣ ਮੈਨੂੰ ਨਹੀਂ ਪਤਾ। ਲਓ ਜੀ ਆ ਪੋਸਟਰ ਲੱਗਾ ਵਾ ਤੇ ਇਹਨਾਂ ਨੇ ਕਰਨੀ ਐਕਟਿੰਗ, ਉਹਦੀ ਕਰਕੇ ਦਿਖਾਇਓ। ਲੈ ਵੀ ਨਹੀਂ ਨਿਕਲਦੀ ਫਿਲਮ, ਆ ਜਾਓ।
ਚਲਾਓ, ਫਿਲਮ ਨਾ ਨਿਕਲ ਜੇ।
ਲਓ ਜੀ ਬਾਈ ਜੀ ਹੁਣ ਆਪਾਂ ਟਿਕਟਾਂ ਟੁਕਟਾਂ ਲੈਣ ਲੱਗੇ ਤੇ ਫੇਰ ਆਪਾਂ ਦੇਖਦੇ ਹਾਂ ਮੂਵੀ।
ਜਾਨੇ ਮੁੰਡਾ।
ਲੈ ਵੀ ਸੋਮਾ ਹੁਣ ਆਪਾਂ ਲੈ ਲਈਏ ਟਿਕਟਾਂ ਤੇ ਹੁਣ ਹੋ ਜਾ ਅੱਗੇ ਬਸ। ਹੁਣ ਸ਼ੇਰ ਬਣ ਸ਼ੇਰ।
ਹਾਂਜੀ।
20 ਰੁਪਏ ਤੁਹਾਡੇ ਕੋਲ ਪਾਰਕਿੰਗ ਵਾਲੇ ਹੈ ਨਹੀਂ ਸੀਗੇ ਤੇ ਚੱਲ ਚੱਲ।
ਅੱਜ ਮੈਂ ਪਰਸ ਨਹੀਂ ਲਈ, ਪੈਸੇ ਨਹੀਂ
ਹੈ ਤੇਲ ਪਾਉਣ ਲੱਗੇ ਕਹਿੰਦੇ ਮੈਂ ਮੋਬਾਈਲ ਨਹੀਂ ਲਿਆਈ, ਟਿਕਟ ਲੈਣ ਲੱਗੇ ਮੈਂ ਪਰਸ ਨਹੀਂ ਲਿਆਈ। ਹੈ ਚੱਲ ਆਸ਼ਮਾ ਫੜ ਦਲੇਰੀ ਫਿਰ। ਲੈ ਵੀ ਸਿਆਪਾ ਪੈ ਗਿਆ ਸੋਮਾ, ਉਹ ਬੰਦੇ ਨਹੀਂ ਨਹੀਂ ਹੁਣ ਨਹੀਂ ਹੋਣੀਆਂ, ਹੁਣ ਵੇਖੋ
ਉਹਨਾਂ ਨੂੰ ਕੋਈ ਟਿਕਟਾਂ ਚੇਂਜ ਕਰ ਦੇਣ ਸਾਡੀਆਂ।
ਇਹ ਆਪੇ ਕਰਾਉਣਗੇ ਫਿਰ, ਜਿਨ੍ਹਾਂ ਨੇ ਕਿਹਾ ਸਾਨੂੰ ਵੀ ਦਾ ਟੀਕਾ ਲੈ ਜਾਊਗਾ।
ਯਾਰ, ਦੇਖ ਲਓ ਫਿਰ ਕੀ ਆ।
ਚੇਂਜ ਹੋ ਜਾਣ।
ਇੰਨਾ ਉਹ ਲੋਕਾਂ ਨੇ ਜਿਨ੍ਹਾਂ ਨੇ ਬਣਾਈ ਆ ਕਰੋੜ ਰੁਪਈਆ ਲਾਤਾ।
7 ਵਜੇ ਵਾਲਾ ਹੋ ਜਾਏਗਾ ਚੇਂਜ?
ਉਹ ਨਹੀਂ ਅੰਮੀ ਯਾਰ 7 ਵਜੇ ਆਹੀ ਵੇਖੋ ਫਿਲਮ ਹੁਣ।
ਉਹ ਕਹਿੰਦੇ ਨਹੀਂ, ਮਜ਼ਾ ਨਹੀਂ ਹੈਗਾ।
ਕਿੰਨੇ ਵਜੇ?
ਕੁਝ ਖਾਣਾ ਪੀਣਾ ਕਿ ਨਹੀਂ ਅੰਮੀ ਅਜੇ? ਕੁਝ ਖਾਣਾ ਪੀਣਾ? ਆਹ ਗੱਲ ਹੀ ਨਹੀਂ ਕਰਦੀ ਹੁਣ, ਮੂਵੀ ਕਿਉਂ ਵੇਖਣ ਚੱਲੀ, ਗੱਲ ਹੀ ਨਹੀਂ ਕਰਦੀ ਅੱਜ ਕੱਲ। ਚਲੋ ਜੀ
ਮੇਰਾ ਤੁਸੀਂ ਘੰਟੇ ਬਾਅਦ ਮੇਰੇ ਤੁਹਾਨੂੰ
ਇੱਧਰ ਵੱਡਾ ਸੀ ਕਿ ਇੱਧਰ ਵੱਡਾ?
ਇੱਧਰ ਇੱਧਰ ਆ ਜਾਓ ਸੋਮਾ ਇੱਧਰ। ਚਲੋ ਜੀ ਚਲੋ, ਸਟਾਰਟ ਤਾਂ ਨਹੀਂ ਹੋਈ ਭਾਜੀ ਅਜੇ? ਲੈ ਜੀ ਬਾਈ ਜੀ ਪਹੁੰਚ ਗਏ ਆ। ਹੈਂ ਜੀ
ਉਹ ਜਦੋਂ ਅਸੀਂ ਬਾਹਰ ਟਿਕਟਾਂ ਲੈ ਲਈਆਂ ਨਾ, ਉਹ ਕਹਿੰਦੇ ਫਿਲਮ ਨਹੀਂ ਵਧੀਆ, ਕਹਿੰਦੇ ਤੁਸੀਂ ਅੱਧੀ ਵੇਖ ਲਓ 7 ਵਜੇ ਤੱਕ, ਬਾਅਦ ਚੋਂ ਤੁਹਾਨੂੰ ਨਾ ਅਸੀਂ ਦੂਜੀ ਚ ਪਾ ਦਾਂਗੇ।
ਹਾਂ ਸੋਮਾ ਠੀਕ ਆ, ਡਰ ਤਾਂ ਨਹੀਂ ਲੱਗਦਾ? ਹੈਂ ਕੀ ਚੱਕਰ ਪੈਂਦਾ ਪਿਆ?
ਵਧੀਆ।
ਸੋਮਾ ਨੂੰ ਅਜੇ ਹਿੰਦੀ ਮੂਵੀ ਦਿਖਾਉਣ ਲੈ ਕੇ ਆਏ ਆ।
ਹਾਂ, ਉਹ ਵੀ ਵਧੀਆ ਲੱਗਦੀਆਂ।
ਚਲੋ ਦੇਖੋ ਕੀ ਬਣਦਾ ਆ। ਹਾਂ ਸੋਮਾ ਪਸੰਦ ਆ ਮੂਵੀ ਕਿ ਨਹੀਂ? ਸੋ ਨਾ ਜਾਈ। ਹੈਂ ਕਿਵੇਂ ਲੱਗੀ ਮੂਵੀ?
ਵਧੀਆ।
ਲਓ ਜੀ, ਮੂਵੀ ਚੱਲੀ ਜਾਂਦੀ, ਚੱਲੀ ਜਾਂਦੀ, ਚੱਲੀ।
ਠੰਡੇ ਠੰਡੇ ਬਰਫ਼ ਵਰਗੇ।
ਕਿਵੇਂ?
ਠੰਡ ਲੱਗਦੀ ਹੈ।
ਲੈ ਠੰਡ ਲਾ ਦੀ ਲੋਈ ਲਿਆਉਣੀ ਨਾਲ। ਲਓ ਜੀ, ਇੰਟਰਵਲ ਹੋ ਗਿਆ, ਖਾਈਏ ਪੀਏ ਕੁਝ, ਲਿਆਵਾਂ ਪੌਪਕੌਰਨ? ਆਂਚੂ ਕੀ ਖਾਣਾ ਆ?
ਤੁਸੀਂ ਬੋਲੋ।
ਪੌਪਕੌਰਨ ਹੀ ਲੈ ਲੈਨੇ ਆਪਾਂ।
ਮੈਂ ਪੌਪਕੌਰਨ ਹਰ ਰੋਜ਼ ਜਿਹੜੇ ਖਾਂਦੇ ਨੇ।
ਤੇ ਹਰ ਵਾਰੀ ਪਹਿਲੀ ਵਾਰੀ ਤੈਨੂੰ ਮਿਲਣਾ ਜ਼ਿੰਦਗੀ 'ਚ ਵਿਆਹ ਤੋਂ ਬਾਅਦ ਹੈ।
ਅੱਛਾ,
ਕਿਵੇਂ ਕਿਵੇਂ ਕੀ ਕਹਿਣ ਡਈ ਆ?
ਇੱਥੇ ਤਾਂ ਮਹਿੰਗਾ ਹੀ ਬਹੁਤ ਹੈ ਸਾਰਾ ਕੁਛ।
ਮਹਿੰਗਾ ਤਾਂ ਹੋਊਗਾ ਨਹੀਂ। ਇੱਕ ਇਸ ਤੋਂ ਪਹਿਲਾਂ ਕੀ ਗੱਲ ਕਹੀ ਸੀਗੀ?
ਮੈਂ ਕਿਹਾ ਫਿਰ ਆਪਾਂ ਬਾਹਰੋਂ ਖਾ ਲਾਂਗੇ।
ਕੈਰਮਲ ਕਹਿੰਦੀ ਕੀ ਹੁੰਦਾ ਆ?
ਕੈਰੇਮਲ ਐਪਲ ਮੈਂ ਆਪ ਵੀ ਖਾ।
ਦੱਸਿਆ ਤਾਂ ਊਂਟ ਹੁੰਦਾ ਕੈਰਮਲ ਅੰਚੂ।
ਕਿੱਥੇ ਉਹ ਕੈਮਲ ਹੁੰਦਾ ਹੈ?
ਲੈ ਵੀ ਦੇ ਦੇ ਉਹਨਾਂ ਨੂੰ।
560 ਦਾ।
ਹਾਂ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਹਾਂ ਸੋਮਾ, ਬੋਰ ਤਾਂ ਨਹੀਂ ਹੋ ਗਈ ਹੈ? ਹਾਂ ਵੇਖ ਤੇਰੇ ਲਈ ਕੀ ਕੀ ਲੈ ਕੇ ਆਏ, ਕੀ ਕੀ ਲੈ ਕੇ ਆਏ ਤੇਰੇ ਲਈ।
ਮੈਂ ਮਗਰੋਂ ਮੋਬਾਈਲ ਚਲਾਉਂਦੀ ਰਹੀ।
ਆਹ ਕੋਕ ਹੈ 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 ਹੈ। ਕਿਵੇਂ ਲੱਗਾ?
ਮੈਂ ਮਗਰੋਂ ਮੋਬਾਈਲ ਚਲਾਉਂਦੀ ਰਹੀ।
ਕੀ ਕੀ ਚਲਾਇਆ ਮੋਬਾਈਲ ਤੇ? ਆਸ਼ਮਾ ਦਾ ਫੋਨ। ਆਸ਼ਮਾ ਵੇਖ ਲਾ, ਚੈਕਿੰਗ ਹੋ ਗਈ ਤੇਰੇ ਫੋਨ ਦੀ।
ਮੇਰੇ ਫੋਨ 'ਚ ਕਿਹੜਾ ਕੁਛ।
ਤੇ ਮੈਂ ਤਾਂ ਐਵੇਂ ਕਰਦੀ, ਮੈਨੂੰ ਕਿਹੜਾ ਖੋਲਣਾ।
ਕੋਡ ਵੀ ਨਹੀਂ ਪਤਾ ਸੀ। ਲੈ ਵੀ ਕਹਿੰਦੇ ਬਾਬਿਓ ਫਿਲਮ ਹੋ ਗਈ ਖਤਮ। ਹਾਂਜੀ ਸੋਮਾ ਜੀ, ਕਿਵੇਂ ਲੱਗੀ?
ਖੋਲੋ, ਚੱਲੀਏ ਘਰੇ।
ਮੈਂ ਕਹਿੰਦਾ ਦੂਜੀ ਵੇਖ ਲਈ ਇੱਕ।
ਨਹੀਂ, ਘਰੋਂ ਗਾਲਾਂ ਖਾਣੀਆਂ।
ਹੁਣ ਖਾ ਲਈਏ ਕੁਝ ਸੋਮਾ ਰਾਸਤੇ 'ਚ। ਕੀ?
ਨਹੀਂ, ਘਰੇ ਚੱਲਦੇ ਆ।
ਨਹੀਂ ਨਹੀਂ ਯਾਰ, ਕੀ ਖਾਣਾ ਕੀ ਹੈ?
ਕੁਛ
ਹਾਂ ਅੰਸ਼ੂ, ਥੋੜਾ ਬਹੁਤਾ ਹਲਕਾ ਫੁਲਕਾ ਹੋ ਜੇ।
ਜੋ ਮਰਜ਼ੀ।
ਲੈ ਇੰਨੀ ਬੋਰਿੰਗ ਫਿਲਮ ਲੱਗੀ ਵੀ ਵਾਸੀਆਂ ਮਾਰੀ ਜੰਨੇ ਆ।
ਨਹੀਂ, ਵੈਸੇ ਅੱਜ
ਨਸ਼ੇ ਟੁੱਟੇ ਆ। ਅੱਗੇ ਅੱਗੇ ਸੋਮਾ ਫੀਮ ਖਾਂਦੀ ਡੇਲੀ, ਤੇ ਅੱਜ ਇਹਨੂੰ ਫੀਮ ਨਹੀਂ ਮਿਲੀ ਸੋਮਾ ਨੂੰ।
ਚਾਹ ਪੀਣੀ ਨਾ,
ਹੈਂ।
ਚਾਹ ਨਹੀਂ।
ਫਿਲਮ 'ਚ ਵੀ ਫੀਮ ਸੀਗੀ।
ਓਕੇ ਭਾਜੀ, ਸਾਰਿਆਂ ਦਾ ਧੰਨਵਾਦ ਜੀ। ਓਕੇ ਜੀ, ਧੰਨਵਾਦ ਜੀ। ਲਓ ਜੀ,
ਫਿਲਮ ਵਿੱਚ ਫੀਮ ਫੁੱਲਾਂ ਦੇ ਉੱਗਦੀ ਸੀ।
ਆਹੋ ਬਹੁਤ ਨਾਈਸ ਸਟੋਰੀ ਸੀ ਯਾਰ, ਸੀਰੀਅਸਲੀ।
ਨਹੀਂ, ਜਿੰਨੇ ਵੇਖੀ ਹੋਣੀ।
ਜੇ ਮੇਰਾ ਵਲੌਗ ਤੁਸੀਂ ਸਾਰੇ ਦੇਖਦੇ ਪਏ ਹੋ, ਰਿਵਿਊ ਦੀ ਗੱਲ ਕਰਦੇ ਆ, ਸਨ ਆਫ ਸਰਦਾਰ ਜਿਹੜੀ 2 ਫਿਲਮ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਆਪਾਂ ਕਰ ਰਹੇ ਹਨਾ, ਬਹੁਤ ਨਾਈਸ ਸੀ, ਮੈਨੂੰ ਵਧੀਆ ਲੱਗੀ ਨਾ ਵੀ ਫੈਮਿਲੀ ਵਾਲੀ ਫਿਲਮ ਆਪਾਂ, ਤੁਸੀਂ ਆਪਣੀ ਫੈਮਿਲੀ ਨਾਲ ਆ ਸਕਦੇ ਹੋ ਸੀਰੀਅਸਲੀ।
ਬਹੁਤ ਹੀ ਵਧੀਆ।
ਸੋ ਬਾਕੀ ਇਹਨੂੰ ਓਪਨ, ਹਾਂ ਚਲੋ ਜੀ ਆ ਗਏ।
ਕਿ ਵਿੱਚ ਪੰਗੇ ਹੀ ਪੰਗੇ ਆ, ਪੰਗੇ ਹੀ ਪੰਗੇ ਆ, ਗਾਂ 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 ਦੀ ਗਾਂ।
ਸੋਮਾ ਦਿਨ ਟਾਈਮ ਆਏ ਸੀਗੇ ਤੇ ਵੇਲਾ ਰਾਤ ਹੋ ਗਈ ਹੈ। ਆ ਵੇ ਘੈਂਟ ਲੱਗੀ ਨਾ ਮੂਵੀ। ਹੁਣ ਮੰਮੀ ਸੱਚੀ ਕਹਿੰਦਾ ਕੁਝ ਖਾ ਲਈਏ, ਘਰੇ ਜਾ ਕੇ ਪਾਪਾ ਨੇ ਤਾਂ ਰੋਟੀ ਖਾ ਲਈ ਹੋਣੀ ਤੇ ਆਪਾਂ ਨੂੰ ਕੁਝ ਨਹੀਂ ਟੱਕਰਨਾ ਹੈ, ਨਾ ਹੀ ਬੰਨੀ ਆ।
ਆਪਾਂ ਟੰਡਨ ਗੋਪਾਲ।
ਲੈ ਵੀ ਬਾਊ ਜੀ, ਹੁਣ ਆਪਾਂ ਇੱਕ ਵਾਰੀ ਪਲੈਨਿੰਗ ਕਰਦੇ ਆ ਰਾਸਤੇ ਦੇ ਵਿੱਚ ਕੁਝ ਖਾਣਾ ਹੈ।
ਡਰਾਈਵ ਥਰੂ ਕਰ ਲਓ, ਡਰਾਈਵ ਥਰੂ।
ਡਰਾਈਵ ਥਰੂ ਨਹੀਂ, ਵੇਖਦੇ ਆ ਕੀ ਕਰਨਾ।
ਬੜੇ ਪੈਸੇ ਲਾਤੇ, ਹੁਣ ਡਰਾਈਵ ਥਰੂ ਨਹੀਂ ਕਰਨਾ।
ਲੈ ਫਿਰ ਕੀ ਅੰਮੀ, ਰੋਟੀ ਖਾਈਏ ਕਿ ਕੀ ਖਾਣਾ ਬੋਲੋ? ਪੀਜ਼ਾ ਖਾਣਾ ਆ?
ਦੇਖ ਲਓ, ਪਾਪਾ ਨੇ ਪਹਿਲਾਂ ਪੁੱਛੋ ਰੋਟੀ ਦਾ।
ਤੁਸੀਂ ਦੱਸੋ। ਪਾਪਾ ਨੂੰ ਪੁੱਛਦੇ ਫੋਨ ਲਾ ਕੇ।
ਹਾਂ, ਕਿ ਤੁਸੀਂ ਖਾ ਲਈ
ਬਾਊ ਜੀ ਚੱਲੇ ਆ ਘਰ ਨੂੰ, ਪਰ ਜਨਤਾ ਨੇ ਇਹ ਫੈਸਲਾ ਲਿੱਤਾ ਆ ਕਿ ਆਪਾਂ, ਅੰਮੀ ਕੀ ਫੈਸਲਾ ਲਿੱਤਾ ਆਪਾਂ?
ਰੋਟੀ? ਘਰੇ ਨਹੀਂ ਜਾ ਕੇ ਪਕਾਣੀ, ਵੀ ਰਸਤੇ ਵਿੱਚੋਂ ਲੈ ਕੇ ਹੀ ਜਾਣੀ ਆ ਘਰੇ ਖਾਣ ਲਈ।
ਓਕੇ ਓਕੇ, ਸੋ ਹੁਣ ਆਪਾਂ ਚੱਲੇ ਆ ਕਿਸੇ ਢਾਬੇ ਤੇ, ਤੇ ਪਾਪਾ ਉੱਥੇ ਵੇਟ ਕਰਦੇ ਪਏ ਸਾਡੀ, ਠੀਕ ਆ? ਤੇ ਪਾਪਾ ਵੇਟ ਕਰਦੇ ਪਏ ਆ ਤੇ ਹੁਣ ਆਪਾਂ ਇੱਕ ਰੋਟੀ ਪੈਕ ਕਰਾ ਲੈਣੀ ਆ ਆਪਦੀ, ਤੇ ਪੈਕ ਕਰਾ ਕੇ ਘਰੇ ਲੈ ਕੇ ਜਾਵਾਂਗੇ ਤੇ ਫਿਰ ਸਾਰੀ ਫੈਮਿਲੀ ਇਕੱਠੇ ਬਹਿ ਕੇ ਖਾਵਾਂਗੇ। ਗੈਟ ਟੂਗੇਦਰ, ਇਹਦਾ ਮਤਲਬ ਕੀ ਹੁੰਦਾ?
ਸਾਰੇ ਇਕੱਠੇ ਹੋ ਗਏ।
ਓਕੇ। ਐ ਵੀ ਸੰਗਤਾਂ ਕਹਿੰਦੇ ਆ ਗਈਆਂ ਰੋਟੀ ਖਾਣ। ਹੁਣ ਮੈਂ 6 ਰੋਟੀਆਂ ਕਰਾ ਲਈਆਂ, ਇੱਕ ਫੁੱਲ ਦਾਲ ਕਰਾ ਲਈ ਆ, ਹੋਰ ਦੱਸੋ?
ਦਹੀਂ ਘਰੇ ਪਈ ਆ?
ਨਹੀਂ, ਘਰੇ ਪਈ।
ਕੋਈ ਹੋਰ ਡਿਮਾਂਡ ਹੋਵੇ? ਸੋਮਾ, ਤੈਨੂੰ ਅੱਜ ਫੁੱਲੇ ਵੀ ਖਵਾ ਦੇ, ਕੋਕ ਵੀ ਪਿਆ ਤਾ, ਫਿਲਮ ਵੀ ਦਿਖਾਤੀ ਆ। ਠੀਕ ਆ, ਇਸ ਤੋਂ ਬਾਅਦ ਜਿੱਦ ਨਹੀਂ ਕਰਨੀ। ਹੁਣ ਕੱਲ ਸਾਨੂੰ ਸ਼ਾਹੀ ਪਨੀਰ ਖਵਾ ਦੀ, ਇਹ ਨਾ ਹੋਵੇ ਤੋਰੀਆਂ ਭਿੰਡੀਆਂ ਧਰ ਲਓ ਫਿਰ।
ਨਾ।
ਹੈਂ?
ਨਾ, ਤੋਰੀਆਂ ਹੀ ਧਰਨੀਆਂ ਕੱਲ।
ਕੀ ਧਰਨੀ ਆ?
ਤੋਰੀਆਂ।
ਲੈ।
ਜਾਂ ਅੰਬਾਂ ਦੀ ਸਬਜ਼ੀ।
<laughs> ਲਓ ਜੀ।
ਜੇ ਮਿਲ ਗਏ ਤਾਂ ਅੰਬ। ਜਾਂਦੇ ਜਾਂਦੇ।
ਰੋਟੀ ਆ ਗਈ ਆਪਣੀ, ਘੈਂਟ ਆ।
ਜਲਦੀ ਚੱਲੋ, ਹੁਣ ਠੰਡੀ ਹੋ ਜਾਣੀ।
ਲੈ ਵੀ ਪਹਿਲਾਂ ਗੱਡੀ ਤਾਂ ਲਾ ਦਈਏ, ਗੱਡੀ ਹੁਣ ਤੈਨੂੰ ਬੈੱਡ ਤੇ ਹੀ ਲੈ ਜਾਂ ਗੱਡੀ ਸਿੱਧਾ। ਲੈ ਵੀ ਰਾਣੀ ਸੁੰਦਰਾ ਆਪਾਂ ਖੜਾਤੀ ਆ ਉਹ ਸਾਹਮਣੇ। ਕੀ ਚੱਕਰ ਪੈ ਗਿਆ ਸੋਮਾ? ਬੂਆ ਨਹੀਂ ਲੱਗਦਾ ਪਿਆ। ਚਲੋ ਵੀ ਉਹ ਆਪਣਾ ਕੱਢ ਲਿਆ ਬੁਲਟ ਬਾਹਰ। ਦੇਖੋ ਬਾਈ, ਆਸੇ ਪਾਸੇ ਰੋਡ ਚੈੱਕ ਕਰੋ, ਐ ਸੁੰਨ ਸੁਨਾ ਹੋਇਆ ਪਿਆ ਕੰਮ ਹੈ। ਚੱਲੇ ਆ ਹੁਣ ਘਰ ਨੂੰ। ਕਿੰਨੇ ਸਿਆਪਿਆਂ ਦਾ ਸਾਹਮਣਾ ਕਰਕੇ ਆਪਾਂ ਨੂੰ ਘਰੇ ਜਾਣਾ ਪੈਣਾ ਹੈ ਨਾ। ਹੈ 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 ਇਹ ਗੰਦਾ ਗੰਦਾ।
ਪਾਪਾ ਨੇ ਫੋਟੋ ਭੇਜੀ, ਅੰਬ ਕੱਟ ਕੇ, ਸਲਾਦ ਕੱਟ ਕੇ, ਚਟਨੀ ਰੱਖ ਕੇ, ਮੈਟ ਵਿਛਾ ਕੇ ਬੈਠੇ ਹੋਏ ਨੇ।
<laughs> ਚੱਲੀਏ। ਦੇਖੋ ਮੰਮੀ, ਇਹੋ ਜਿਹਾ ਘਰ ਵਾਲਾ ਲੱਭਣਾ ਤੁਹਾਨੂੰ ਕਿਤੇ? ਰੋਟੀ ਪਿੱਛੇ ਬੈਠੇ ਆ ਤੇ ਘਰ ਵਾਲੀਆਂ ਐਸ਼ ਪ੍ਰਸਤੀਆਂ ਕਰਦੀਆਂ ਪਈਆਂ। ਚਲੋ ਉਹ ਜੀ ਘਰੇ ਆਏ ਆ ਤੇ ਐਂਟਰੀ ਮਾੜੀ ਹੋਈ ਆ। ਪਾਪਾ ਦਾ ਕਹਿੰਦੇ ਲੱਗੇ ਨਹਾਉਣ ਤੇ ਹੁਣ 15 ਮਿੰਟ ਬਾਹਰ ਖੜਨਾ ਪੈਣਾ ਸਾਨੂੰ। ਲਓ ਜੀ, ਪੂਰੇ 20 ਮਿੰਟ ਬਾਅਦ ਸਾਨੂੰ ਦਰਵਾਜ਼ਾ ਖੁੱਲ ਗਿਆ ਆ ਤੇ ਹੁਣ ਆਪਾਂ ਛਕਾਂਗੇ ਪ੍ਰਸ਼ਾਦਾ ਪਾਣੀ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਲੈ ਵੀ ਬਾਬੇ, ਉਹ ਹੁਣ ਆਪਾਂ ਛਕਣ ਲੱਗੇ ਰੋਟੀ। ਹੈਂ, ਤੇ ਮੰਮੀ ਨੇ ਕੱਪੜੇ ਚੇਂਜ ਕਰ ਲਏ, ਤੂੰ ਵੀ ਕਰ ਲੈਂਦੀ।
ਫਿਰ ਉੱਤੇ ਜਾਣਾ ਪੈਣਾ।
ਮੰਮੀ, ਪਾਪਾ ਨੇ ਗਾਲਾਂ ਕੱਢੀਆਂ ਕਿ ਨਹੀਂ? ਬਚ ਗਿਆ ਕੰਮ। ਮੰਮੀ ਕਹਿੰਦੇ ਝਾਕਣੀ ਬੜੀ ਗੰਦੀ ਆ। ਮੰਮੀ ਨੇ ਤਾਂ ਜਦੋਂ ਔਖਾ ਅੱਖਾਂ ਕੱਢ ਕੇ ਝਾਕਿਆ ਤੇ ਪਾਪਾ ਕਹਿੰਦੇ ਤੁਸੀਂ ਇੱਕ ਫਿਲਮ ਹੋਰ ਵੇਖ ਆਉਂਦੇ।
ਵੇਖਿਓ ਕਿੰਨੀ ਕੁ ਦਾਲ।
ਲਓ ਜੀ ਬਾਈ ਜੀ, ਰੋਟੀ ਪਾਣੀ ਵੀ ਛਕ ਲਿਆ ਆ ਤੇ ਹੁਣ ਆਪਾਂ ਸੌਣ ਦੀ ਤਿਆਰੀ ਕਰ ਰਹੇ ਆ। ਟਾਈਮ ਵੱਜ ਗਏ 10, ਕਿਉਂਕਿ ਮੂਵੀ ਸੋਚ ਕੇ ਕੋਈ ਹੋਰ ਗਏ ਸੀਗੇ, ਪਰ ਉੱਥੇ ਜਾ ਕੇ ਆਪਾਂ ਦੇਖ ਲਈ ਸਨ ਆਫ ਸਰਦਾਰ। ਪਰ ਮੈਂ ਰਿਵਿਊ ਬਹੁਤ ਵਧੀਆ ਦਊਂਗਾ। ਤੁਹਾਨੂੰ ਪਤਾ ਹਿੰਦੀ ਮੂਵੀ ਥੋੜੀ ਜਿਹੀ ਵੱਡੀ ਹੁੰਦੀ ਆ ਤੇ ਇਸ ਕਰਕੇ ਆਪਾਂ ਲੇਟ ਹੋ ਗਏ ਤੇ ਆ ਕੇ ਰੋਟੀ ਪਾਣੀ ਖਾ ਲਈ ਤੇ ਹੁਣ ਵਲੌਗ ਦਾ ਆਪਾਂ ਕਰਨ ਲੱਗੇ ਐਂਡ। ਤੇ ਹੁਣ ਆਪਾਂ ਨੈਕਸਟ ਜਿਹੜਾ ਬਣਾਉਣਾ, ਇੱਕ ਪ੍ਰੈਂਕ ਬਣਾਉਣ ਲੱਗੇ ਆ ਤੇ ਪ੍ਰੈਂਕ ਵੀ ਸਸਪੈਂਸ ਰਹੂਗਾ ਆਪਣਾ, ਤੇ ਉਹਨੂੰ ਦੇਖਣ ਲਈ ਤੁਹਾਨੂੰ ਕਰਨਾ ਪੈਣਾ ਚੈਨਲ ਨੂੰ ਸਬਸਕ੍ਰਾਈਬ। ਸੋ ਸਾਰੇ ਵੀਰ, ਮੇਰੀਆਂ ਭੈਣਾਂ, ਜਿੰਨੇ ਵੀ ਆਪ ਨੂੰ ਦੇਖਦੇ ਪਏ ਆ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਵਲੌਗ ਜੇ ਵਧੀਆ ਲੱਗਿਆ, ਥੋੜਾ ਸ਼ਾਰਟ ਵਲੌਗ ਸੀਗਾ, ਬਾਹਲਾ ਕੁਝ ਦਿਖਾਇਆ ਨਹੀਂ ਗਿਆ, ਬਟ ਫੰਕਸ਼ਨ ਆਈ ਨੋ ਪੂਰਾ ਹੋਇਆ ਆ, ਗੱਲਾਂ ਬਾਤਾਂ ਪੂਰੀਆਂ ਵਧੀਆ ਹੋਈਆਂ, ਘੁੰਮੇ ਫਿਰੇ ਆਪਾਂ ਪੂਰਾ ਆ। ਸੋ ਨੈਕਸਟ ਵਲੌਗ ਉਮੀਦ ਕਰਦਾ ਆਪਾਂ ਪੂਰਾ ਵਧੀਆ ਬਣਾਵਾਂਗੇ। ਜੇ ਵਲੌਗ ਵਧੀਆ ਲੱਗਾ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰਕੇ ਆਪਣਾ ਪਿਆਰ ਜ਼ਰੂਰ ਦਿਓ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ, ਗੁੱਡ ਨਾਈਟ।